ਹਾਂਜੀ ਮਿੱਤਰੋ, ਸਵਾਗਤ ਆ ਆਪਣੇ ਇੱਕ ਹੋਰ ਨਵੇਂ ਬਲੌਗ ਵਿੱਚ। ਤੇ ਆਪਾਂ ਆਏ ਹੋਏ ਸੀਗੇ 4 ਵਜੇ ਮਿਹਨਤ ਲਾਉਣ ਤੇ 4:30 ਹੋ ਚੁੱਕੇ ਆ। ਹੁਣ ਆਪਾਂ ਭੱਜਦੇ ਆ। ਇੱਕ ਬੰਦਾ ਆ ਬੈਠਾ, ਇੱਕ ਸਾਡਾ ਆ ਸੀ, ਇੱਕ ਬੰਦਾ ਆ ਸੀ, ਇੱਕ ਕੈਮੋ ਕੈਮ ਸੀ। ਹੁਣ ਲੱਗਾ ਆ ਭੱਜਣ ਤੇ ਦੇਖਦੇ ਅੱਜ ਕਿੰਨੇ ਟਾਈਮ ਨੂੰ ਮੁੜ ਕੇ ਆਉਣੇ ਆ। ਆਹ ਇੱਕ ਗੱਡੀ ਆਉਂਦੀ ਆ ਤੇ ਹਨੇਰਾ ਦੇਖੋ, ਕੁਛ ਵੀ ਨਹੀਂ ਦੀਂਹਦਾ, ਕੱਲਾ ਬਾਰਡਰ ਬਾਕਸ ਹੀ ਦੀਂਹਦਾ। ਆ ਬੰਦਾ ਆ ਤਾਂ ਗਿਆ ਬਾਈ, ਭਾਂਡੇ ਪਤਾ ਨਹੀਂ ਕਿਹੜੇ ਕਿਹੜੇ ਲੈ ਕੇ ਜਾਣੇ ਹਨ।
ਭਾਂਡੇ ਕਿਵੇਂ ਨਹੀਂ ਪਤਾ ਯਾਰ, ਚੱਕ।
ਕੀ ਲੈ ਕੇ ਜਾਣਾ?
ਚੱਕ ਯਾਰ, ਪਹਿਲਾਂ ਰੋਟੀਆਂ ਵਾਲੀ।
ਆ ਪਰਾਂ ਚੱਕੋ ਬਈ, ਵੱਡੀ ਰੋਟੀਆਂ ਵਾਲੀ।
ਓ ਯਾਰ, ਮੈਂ ਫੜ ਕੇ ਕੰਧ ਨਾਲ ਮਾਰੂੰ।
ਕੀ ਕਿਹਾ ਸੀ ਬਾਈ? ਹਾਏ ਉਰੇ ਦਾ ਪੈਨਾ ਬਿੱਠ ਲਿਆ। ਹਾਂ ਬਾਈ, ਕਿਵੇਂ ਹੋ? ਕਿਵੇਂ? ਆਏ ਹਾਏ ਓਏ। ਆ ਮੁੰਡੇ ਸਾਰੇ ਫੋਟੋਆਂ ਕਰਾਉਣ ਜਾਂਦੇ ਆ ਬਈ। ਤੂੰ ਵੀ ਕਰਾ ਬਈ, ਇੱਧਰ ਨੂੰ ਹੋ। ਠੇਲੇ ਕਾ ਤੂੰ ਵੀ ਕਰਾਏਗਾ? ਓ ਵਿਚਾਰੇ ਇਹਦੀ ਵੀ ਖਿੱਚ ਦੋ ਇੱਕ ਅੱਧੀ।
ਇਹਦੇ ਤਾਂ ਫੋਨ ਤੋਂ ਖਿੱਚਾਂਗੇ।
ਇਹ ਰੱਖਦਾ ਭੈਣ ਦੀ ਪੈ ਗਿਆ 14 ਪ੍ਰੋ ਮੈਕਸ। ਕੀ ਨਹੀਂ ਹੁੰਦਾ ਬਾਈ? ਕੀ ਹੋ ਗਿਆ ਬਾਈ? ਦੇਖਾਂ ਫੋਨ ਦਿਖਾਈਂ ਬਾਈ।
ਉਹ ਚਾਰਜ ਨਹੀਂ ਇਹਦਾ।
ਚਾਰਜ ਨਹੀਂ ਹੈਗਾ? ਫੋਨ ਕਿਹੜਾ ਬਾਈ?
ਭੈਣ ਦੀ ਉਹ ਬਾਹਲੀ ਵੱਡੀ।
ਓਏ, ਫੋਨ ਤਾਂ ਦੱਸ ਦੇ ਫਿਰ ਕਿਹੜਾ।
ਮੈਂ ਤਾਂ ਨਾ ਉਧਰ ਪਾ ਵਧੀਆ ਤੈਨੂੰ।
ਹਾਂ, ਹੈਗੀ ਆ ਬਾਈ।
ਭੈਣ ਦਾ ਮਾਊ ਦੇ ਮਾਰ ਮਾਰ ਦੇ ਤੇ ਪਿਓ ਦਾ ਮੋਟਾ।
ਖੱਡੂ ਕੇ ਇੱਧਰ ਆ ਕੇ ਦੇਖੀ।
ਬਾਈ, ਫੋਟੋ ਵੀ ਐਂ ਖਿਚਾਉਂਦੇ ਆ ਜਿਵੇਂ ਆਡੀ ਲੱਗੇ ਅਖਬਾਰਾਂ 'ਚ। ਆਹ ਬੰਦਾ ਦੇਖੋ ਬਾਈ, ਆਹ ਦੇਖੋ ਬਾਈ, ਜਮਾ ਦੂਜੂ ਜੇ ਲੱਗਦਾ ਨਾ।
ਛੱਡ ਦੋ ਯਾਰ, ਛੱਲੇ। ਓ ਸਹੀ ਆਉਂਦਾ ਤੂੰ ਫਰੇਮ 'ਚ।
ਮਾਊ ਤੇ ਆਊ ਮਾਣ ਦਰਦਾ।
ਕੀ ਕੀ ਕਰਦਾ?
ਤੂੰ ਐਂ ਦੱਸ।
ਕਿਹੜਾ ਇਹਦੇ ਕੋਲੇ ਫੋਨ?
ਇੱਕ ਤਾਂ ਮਾਣ ਤਰਨਾ। ਭੈਣ ਦੀ 14।
ਇਹਦੇ ਕੋਲੇ ਫੋਨ ਕਿਹੜਾ?
ਆਪਣੀ ਸਟੋਰੀ ਪਾ ਦਾਂਗੇ।
ਫੋਨ ਕਿਹੜਾ ਇਹਦੇ ਕੋਲ ਠੇਲੇ ਕਾ?
ਨਾ।
ਲਵੇ ਨਾ ਤਾਂ ਨਾਲ ਚ ਵੀ ਖੜੇ ਹੋ ਤੁਸੀਂ, ਮਾੜਾ ਜਿਹਾ ਗੈਪ ਪਾਓ।
ਆਏ।
ਹਾਂ, ਦੋ ਜਣਾ ਕਾਹਨੂੰ ਯਾਰ ਖਿੱਚਦੇ।
ਕਿੱਧਰ ਝਾਕਣਾ ਠੇਲੇ ਕਾ?
ਖੜ ਜਾ ਓਏ, ਉਰੇ ਖੜ। ਉਧਰ ਨੂੰ ਖਿੱਚ, ਉਧਰ ਨੂੰ ਝਾਕ, ਭੈਣ ਚੋਦ ਐਂ ਖੜਾ ਹੈਗਾ ਇੱਧਰ ਨੂੰ।
ਜੇਬ ਚ ਹੱਥ ਦੇਖੀ ਪਾਇਆ।
ਭੈਣ ਦਾ ਕਾਰਗੋ ਹੈ ਜੇਬ 'ਚ ਹੱਥ ਪਾਉਣ ਨੂੰ।
ਬਾਹਰੇ ਕੱਢ ਲੈਣਾ।
ਬਾਹਰੇ ਅੱਡ ਚੰਗਾ, ਕੱਢ ਬਾਹਰੇ। ਬਾਹਰੇ ਅੱਡ ਲਾ।
ਓ ਯਾਰ ਕੱਢ ਲਾ।
ਬਾਹਰੇ ਅੱਡ ਲੈਣਾ ਯਾਰ।
ਢਿੱਡ ਦੇਖੀ ਯਾਰ।
ਸੱਤੀ ਦਾ ਕੰਮ ਨਹੀਂ, ਨਹੀਂ, ਕੱਲੀ ਸਾਤੀ ਆਉਂਦੀ ਆ। ਦੇ ਲਾ ਆਪਣਾ।
ਲੱਤਾਂ ਤਾਂ ਮਰੀਆਂ ਪਈਆਂ।
ਦੇਖਾ ਫੋਟੋ।
ਸਾਰੀਆਂ ਵੇਖ ਥੱਲੇ ਚੋਦੀਆਂ।
ਓ ਬੱਸ ਕਰੋ, ਕਿੱਥੇ ਦੇਗ ਮੰਡੀ ਦੀ ਆ।
ਲੈ ਮੈਂ ਭੈਣ ਦੀ ਖਿੱਚਣੀ ਨਹੀਂ ਆਉਂਦੀ।
ਖਿੱਚਣ ਦਾ ਸਟਾਈਲ ਕੀ ਹੈ ਯਾਰ ਤੁਹਾਡਾ, ਫੋਟੋ ਖਿੱਚਣ ਦਾ ਸਟਾਈਲ?
ਆ ਖਿੱਚਦਾ ਬਾਈ।
ਠੰਡ ਲੱਗਦੀ ਠੇਲੇ ਕਾ? ਠੰਡ ਲੱਗਦੀ ਆ? ਆ ਜਾ, ਲਾਹ ਦਿੰਨੇ ਆ। ਆ ਜਾ।
ਇੱਧਰ ਮੂੰਹ ਕਰੀ ਓਏ, ਠੇਲੇ ਗਿਆ ਓਏ ਓਏ। ਘੱਟ ਖਾ ਲਾ ਯਾਰ। ਆਹ ਦੇਖੋ ਬਈ ਕਿਵੇਂ ਥਾਲ ਭਰਿਆ ਯਾਰ। ਇੱਕ ਆਹ ਬੰਦੇ ਦੇਖੋ ਬਈ, ਤਿੰਨ ਤਿੰਨ ਖਾ ਲਈਆਂ। ਇੱਕ ਤਾਂ ਆਹ ਸੀਗਾ, ਦੇਖਾਂ ਮੌਕਾ
ਹਨਾ ਚਾਚਾ। ਰੋਟੀਆਂ ਕਿੰਨੀਆਂ ਖਾਂਦੇ?
ਇੱਕ ਆਹ ਸੀਗਾ ਬਈ। ਹੋਰ ਲੈ ਕੇ ਦਵਾਂ ਰੋਟੀ?
ਬਈ ਹੋਰ ਤਾਂ ਪਤਾ ਨਹੀਂ, ਤੈਨੂੰ ਘੱਟ ਖਾਂਦੇ।
ਮੈਂ ਤਾਂ ਬਈ ਦੋ ਖਾਧੀਆਂ ਯਾਰ, ਆਹ ਬੰਦਾ ਕੋਲੇ ਬੈਠਾ।
ਬਈ ਤੂੰ ਪਕੌੜੇ ਕਿੰਨੇ?
ਹੋਰ ਲੈ ਕੇ ਦਵਾਂ ਬਈ, ਠੇਲੇ ਗਿਆ।
ਪਈਆਂ
ਦੇ ਬਈ ਕਿੱਡੀ ਬੁਰਕੀ ਜਾਂਦੀ ਆ। ਉਹ ਬੱਸ ਕਰ ਯਾਰ, ਪੰਜ ਰੋਟੀਆਂ ਦੁਬਾਰੇ ਖਾ ਲਈਆਂ। ਆ ਜੋੜੀ ਬਣ ਗਈ ਬਈ, ਆ ਬੰਦੇ ਦੀ ਜੋੜੀ ਬਣ ਗਈ ਨਾ ਬੂਟੇ ਯਾਰ।
ਮਾਤਾ ਤਾਂ ਤਿੱਤਰ ਵੀ ਖਾ ਗਈਆਂ।
ਆ ਦੇਖ ਬਈ ਐਡੀ ਦਿੰਦੀ ਦਾਲ।
ਬਸ ਚਮਚਾ ਚੱਕ ਲੈ। ਕੀ ਓਏ ਉਹ ਅੱਛਾ, ਇਹਦੀ ਪ੍ਰਮੋਸ਼ਨ ਕਰਨੀ ਸੀ।
ਕਿੱਡਾ ਮੂੰਹ ਟੱਟਦਾ ਦੇਖ ਬਈ।
ਨਿੰਬੂ ਲੈਣੇ ਨੇ।
ਜਲੇਬੀ, ਪਕੌੜੇ ਲੈ ਮੈਂ ਪਕੌੜੇ।
ਘੱਟ ਪਵਾ ਲਿਆ ਕਰ ਮਾੜਾ ਜਿਹਾ।
ਉਹੀ ਪਾ ਦੇ ਦੇ ਆ ਜਿਵੇਂ
ਤਾਤਾ ਤੂੰ ਪਤੀ
ਆ
ਖਾ ਲੋ ਇਹਦੇ ਨਾਲ।
ਹੁਣ ਭਾਈ ਦਾਊ ਭੱਜ ਗਿਆ ਬਈ। ਫੜੋ ਯਾਰ ਇਹਨੂੰ, ਫੜੋ ਯਾਰ।
ਇਹ ਫੋਲੋਵਰ ਥੋੜੀ ਹੁੰਦੇ ਆ।
ਫੁੱਲ ਬ੍ਰੈਡ ਹੁੰਦੇ ਆ।
11 ਫੋਲੋਵਰ
ਆ।
ਕਿਉਂ ਬਾਏ ਹਾਏ ਸਿਸੀ।
ਕੀ?
ਓਏ।
ਬੱਬਲ ਬੱਤਾ ਕਹੀਂ ਆ ਜਾਲੀ ਬਣਾਤੀ।
ਬੱਬਲ ਬੱਤਾ।
ਆਹ ਤਾਂ ਦੇਖ।
ਬਈ ਕਿਉਂ ਆ ਭੈਣੇ ਇੱਕ ਕਰੀ ਯਾਰ ਇਹਦੀ ਦੇਖੀ ਕੀ ਲੋਕਾਂ ਨੂੰ ਦੇ ਦੋ ਟਿਸ਼ੂ ਪੇਪਰ। ਦੇਖੀ ਕਿਵੇਂ ਕਰਿਆ ਆਹ ਬੰਦੇ ਨੇ।
ਆ ਪੇਸਟ
ਮੱਖਣ ਦੀ ਬਣਾਣਾ, ਮੱਖਣ ਦੀ, ਮੱਖਣ ਦੀ।
ਸਿੱਖ ਗਿਆ ਮੈਂ ਵੀ ਹੁਣ।
ਜਿਵੇਂ ਭੈਣ ਨਾ ਕੁੱਤੀ ਨੇ ਨਹੀਂ ਪਾੜਿਆ ਹੁੰਦਾ ਉਵੇਂ ਕਰਿਆ ਪਿਆ ਆ। ਦੇਖੀ ਲੈ ਯਾਰ।
ਅਕਲ ਨਹੀਂ ਹੈਗੀ ਇਹਨੂੰ।
ਗੱਲ ਆ ਯਾਰ ਕੋਈ।
ਆ ਗਈ ਮੇਰੇ ਕੋਲ।
88 ਕਿੰਨਾ ਦੀ? 88 92 88 87 ਦੱਸ ਰਹੇ ਨੇ ਗੋਗੀ।
ਹਾਂਜੀ ਮਿੱਤਰੋ, ਤੇ ਆਪਾਂ ਅੱਜ ਭੱਜਦੇ ਨਹੀਂ ਹੈਗੇ। ਅੱਜ ਆਪਾਂ ਸੜਕ ਤੇ ਤੋਰਾ ਫੇਰਾ ਕਰਨ ਜਾਂਦੇ ਆ। ਤੁਰ ਕੇ ਜਾਵਾਂਗੇ। ਬੁਰਜ ਰਾਠੀ 2 ਕਿਲੋਮੀਟਰ ਇੱਥੋਂ, ਤੇ 2 ਕਿਲੋਮੀਟਰ ਅਸੀਂ ਤੁਰ ਕੇ ਜਾਵਾਂਗੇ। ਆਹ ਦੇਖ ਸਕਦੇ ਹੋ, ਅਸੀਂ ਆਏ ਆਂਗੇ ਉਹ ਵਾਟਰ ਬਾਕਸ ਕੋਲੋਂ ਤੇ ਉਧਰ ਜਾਵਾਂਗੇ। ਆਹ ਸੜਕ ਸਾਰੀ, ਹਾਂ, ਇੱਥੋਂ ਉੱਭਾ 1 ਕਿਲੋਮੀਟਰ ਆ ਬਈ ਇਹ। ਫਿਰ ਉੱਥੇ, ਹਾਂ, ਫਿਰ ਉੱਭੇ ਵਾਲਾ ਉਹ ਪਿਆ ਹੈਗਾ ਉੱਥੇ ਮੋੜ। ਆ ਬੁਰਜ ਰਾਠੀ ਆ 2 ਕਿਲੋਮੀਟਰ। 2 ਕਿਲੋਮੀਟਰ ਅੱਜ ਅਸੀਂ ਤੁਰ ਕੇ ਜਾਵਾਂਗੇ। ਜਿਹੋ ਜਿਹਾ ਅੱਜ ਭੱਜਦੇ ਨਹੀਂ, ਉਹੋ ਜਿਹਾ ਤੁਰ ਕੇ ਜਾਵਾਂਗੇ। ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਆਂਗੇ ਬੁਰਜ ਰਾਠੀ ਦੀ ਹੱਦ ਤੇ, ਤੇ ਉੱਭੇ ਤੋਂ 2 ਕਿਲੋਮੀਟਰ ਦੂਰ ਤੁਰ ਕੇ ਗਏ ਆ। ਤੇ ਆਹ ਪੁਲ ਆ ਗਿਆ ਬੁਰਜ ਰਾਠੀ ਦਾ। ਇੱਥੋਂ ਤੱਕ 2.5 ਕਿਲੋ ਢਾਈ ਆਹ ਸੂਆ ਗਾ ਸਾਫ਼ ਹੀ ਹੋ ਗਿਆ ਸਾਰਾ। ਧੁਰ ਦੀ ਧੁਰ ਨਰੇਗਾ ਟੀਮ ਨੇ ਮਤਲਬ ਕਰਤਾ ਸਾਫ਼। ਹਾਂ, ਆਹ ਦੇਖੋ, ਜਮਾ ਸਾਫ਼ ਹੋ ਰਿਹਾ ਗਾ। ਤੇ ਆਪਾਂ 2.5 ਕਿਲੋਮੀਟਰ ਪੂਰੀ ਲਾਤੀ, ਯਾਨੀ ਕਿ ਤੁਰ ਕੇ ਲਾਈ ਆ, ਲਾਤੀ, ਪਰ ਗਰਾਊਂਡ 'ਚ ਨਹੀਂ ਲਾਈ ਅੱਜ। ਅੱਜ ਸਾਡਾ ਮੂਡ ਨਹੀਂ ਸੀ ਗਰਾਊਂਡ 'ਚ ਲਾਉਣ ਦਾ, ਤੇ ਤਾਂ ਹੀ ਆਪਾਂ ਇੱਧਰ ਆ ਗਏ। ਤੇ ਜੇ ਮਿੱਤਰੋ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।